ਪੰਜਾਬ ਦਾ ਧਿਆਨ ਸ਼ਾਇਦ ਪੰਜਾਬ ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ ਤਾਂ ਇਸ ਮੌਕੇ ਤੇ ਉਹਨਾਂ ਨੇ BBMB ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰੀਅਰ ਕੋਈ ਪਹਿਲਾਂ ਜਾਣਕਾਰੀ ਦੇ ਲੋਹਾਂਡ ਜਿਹੜਾ ਡੈਮ ਜਿਹੜਾ ਬਣ ਹੈ ਉੱਥੇ ਜਾ ਕੇ ਮਤਲਬ ਪੰਜਾਬ ਦਾ 200 ਕਿਸੇ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ ਜਿਉਂ ਹੀ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਪ੍ਰਵਾਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ ਇਦੋਂ ਨੰਗੜ ਹੈ ਇੱਥੇ ਵੀ ਉਹਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ ਉਸ ਆਰਡਰ ਦੇ ਵਿੱਚ ਮੈਨਾਂ ਏਜੀਸਾ ਬੈਠੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਔਰ ਜਿਹੜਾ ਕੱਲ ਦਾ ਆਰਡਰ ਹੈ ਮਾਨਯੋਗ ਹਾਈ ਕੋਰਟ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 2525 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਹੋਮ ਸੈਕਟਰੀ ਚੇਅਰਮੈਨ ਜਿਹੜੀ ਮੀਟਿੰਗ ਹੋਈ ਸੀ ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚਲੋ ਦੋਨੇ ਬੈਠ ਕੇ ਗੱਲ ਕਰ ਲਓ ਔਰ 2 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ ਉਹਦੇ ਵਿੱਚ ਸਿਰਫ ਇਹ ਲੈ ਮੈਂ ਤੁਹਾਨੂੰ ਕਾਫੀ ਦੇ ਦਾਂਗੇ ਅਸੀਂ ਆਇਬ ਮਾਨੂਗਾਈ ਕੋਟ ਦੇ ਫੈਸਲੇ ਵੀ ਆ ਇਹਨਾਂ ਨੇ ਬਾਤ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਦੇ ਵਿੱਚ ਇਹ ਵੀ ਇਹ ਲਿਖਾਇਆ ਹੈ ਕਿ ਇਟ ਵਾਸ ਐਡਵਾਈਸਡ ਨਾਟ ਆਰਡਰ ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇਜ ਜਿਹੜਾ ਐਕਸਟਰਾ ਵਾਟਰ ਵਾਲਾ ਭਾਖੜਾ ਨੇ ਹਰਿਆਣਾ ਮੰਗ ਰਿਆ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ ਤੋ ਇਸੇ ਨੂੰ ਆਰਡਰ ਬੰਨੀ ਬੈਠੇ ਨੇ ਇਹ ਤਾਂ ਪ੍ਰੈਸ ਰੀਲੀਜ਼ ਹੈ ਅ ਉਹਦੇ ਇਹ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕੜ ਪਈ ਹੀ ਥੇ ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਪੈਸੇ ਨੂੰ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਕਿ세 ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੇ ਚਾਹੀਦਾ ਜਦ ਕਿ ਤੁਹਾਡੇ 4000 ਨਾ ਸਰੀ ਜਾਂਦਾ ਕਿੰਨੇ ਮਹੀਨੇ ਦਾ ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ ਮਈ ਚ ਪਤਾ ਨਹੀਂ ਕੀ ਹੋ ਗਿਆ ਇਹਨੂੰ ਸੋ ਮੈਂ ਹੰਬਲੀ ਰਿਕੁਐਸਟ ਕਰਦਾ ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟੈਂਮਕ ਲਾਈਏ ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਆ ਚ ਬੜੀ ਮੰਦ ਭਾਗੀ ਗੱਲ ਹੈ ਬੜੀ ਮੰਦ ਭਾਗੀ ਗੱਲ ਹੈ ਉਹ ਲੋਕ ਕਿੱਥੇ ਹੋਗੇ ਆਪ ਆਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨਹੀਂ 20 ਪਿੰਡ ਇੱਥੇ ਐਜੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅੱਜ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਆ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੈ ਹੁਣ ਉਹ ਆਦਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ ਰਾਈਟ ਥੋੜੀ ਬਣ ਗਿਆ ਨਾ ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਸ ਪੰਜਾਬ ਜਾਂਦੇਗੀ 60% ਸਾਡਾ ਹਿੱਸਾ ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉੱਧਰ ਅਸੀਂ 60% ਦੇ ਹਿੱਸੇਦਾਰਾਂ ਚ ਸਾਨੂੰ ਨਹੀਂ ਪਤਾ ਸਾਥੇ ਚੋਰੀਆਂ ਲੈ ਜਾਵਾਂ ਤਾਂ ਮੈਂ ਸਰ ਐਫ ਆਈ ਆਰ ਸਾਰੇ ਇਲੈਗਲ ਬਹੁਤ ਕਾਰਵਾਈ ਆ ਦੇ ਕਲਾਸ ਐਫ ਆਈ ਆਰ ਹੋਣੀ ਚਾਹੀਦੀ ਗੋਲ ਜਾਵਾਂਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਕਿ ਇਹ ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ ਬਾਕੀ ਬਾਕੀ ਤੂੰ ਤੀਕੇ ਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਾ ਹੈ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂ ਮੈਨੂੰ ਕਿਹਾ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਗੇ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਕੀ ਨੇ ਲਿਖਿਆ ਦੱਸੋ ਬਾਕੀ ਉਹ ਇਸ ਮੁਲਾਕਾਤ ਦਾ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਰ ਇੱਥੇ ਹਾਲਾਤ ਦੇਖੋ ਨਾ ਪੱਲਵਾਂ ਨਾਡੇ ਬਣ ਸਕਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਰਤੀ ਵੱਧਦੀ ਜਾ ਰਹੀਆਂ ਲੋਕ ਫਿਰ ਅਸੀਂ ਟਾਈਮ ਅਸੀਂ ਐਸੇ ਕਰਕੇ ਰੱਖਿਆ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਪਰ ਲੋਕ ਆਗੇ ਪਬਲਿਕ ਆ ਗਈ ਇੱਥੇ ਕੀਤਪੁਰ ਸਾਹਿਬ ਆ ਗਏ ਲੋਕ ਲੋਹਾਂਡ ਆ ਗਏ ਜਦੋਂ ਪਜੋਜੋ ਪਤਾ ਲੱਗੀਆਂ ਲੋਕ ਆਈ ਜਾਂਦੇ ਪਾਣੀ ਵੀ ਕੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੁਕਣਾ ਮੁਸ਼ਕਲ ਹੈ ਸਾਹਿਬ ਬੈਨਾ ਦੀ ਸੁਰੱਖਿਆ ਕਰੀ ਦੀ ਲੋੜ ਹੈ ਸੇਫਟੀ ਐਕਟ ਬਣਾਇਆ ਗਿਆ ਜਿਹੜਾ ਕਦ ਤੱਕ ਹੀ ਰਿਹਾ ਹੈ ਉਹ ਬਸ ਲੜਾ ਰਹੇ ਨੇ ਆਪਦਾ ਮੈਸੇ ਅਫਸਰ ਉਹ ਢੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆ ਪਾ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ ਇਹ ਸਾਡੀ ਬੀਬੀਐਮਬੀ ਹੈ ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਤੇ ਫੋਟੋ ਵੀ ਲਾਉਂਦੇ ਉਹ ਆਦੇ ਦਫ਼ਤਰ ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਨੇ ਲੱਗੀ ਹੋਈ ਹੈ ਫੋਟੋ ਸਾਡੀ ਲਾਉਂਦੇ ਸਾਡਾ ਸਮਝਦੀ ਕੁਛ ਨਹੀਂ ਸਾਡੇ ਵਿਰੁੱਧ ਤਾਂ ਹੀ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੇ ਉਹਨਾਂ ਨੇ ਫੀਸਾ ਉਹਨਾਂ ਨੇ 60% ਪੰਜਾਬ ਦੇਊਗਾ ਕਿਉਂ ਦੇਊਗਾ ਮਾਨ ਸਾਹਿਬ ਇੱਕ ਮਾਨ ਸਾਹਿਬ Haryana government ਮੰਨੀ ਨਹੀਂ ਰਹੀ ਫੈਕਟ ਜਿਹੜੇ ਲਈ ਉਹ ਚਿੰਤਨ ਕਰਦੇ ਇਸਨੂੰ ਚਿਕੜੀ ਜੇ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਉਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਾਵਗੇ ਪਾਣੀ ਦੇ ਰਹੇ ਸੀ ਬਿਖੜ ਬਿਨਾ ਫੈਕਟਾਂ ਤੋਂ ਦੇ ਰਹੇ ਸੀ ਅਸੀਂ ਉਹਨੂੰ 6 ਚਿੱਠੀਆਂ ਲਿਖੀ ਹਰਮੀ ਨੇ ਬੀਵੀਐਮ ਦੀ ਮੀਟਿੰਗ ਵਿੱਚ 6 ਮਹੀਨਿਆਂ ਤੋਂ ਚਿੱਠੀਆਂ ਲਿਖਦੇ ਜਾ ਰਹੇ ਆ ਕਿ ਤੁਹਾਡਾ ਪਾਣੀ ਘਟੂਆ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਹੀ ਤੱਕ ਚਲਾਉਣਾ ਨਹੀਂ ਮੰਨੇ ਪ੍ਰਾਣੀਆਂ ਹੱਤਾਂ ਸਰ ਸਾਹਿਬ ਲੜਾਈ ਲੱਗਦੀ ਹੈ ਇਸ ਦਾ ਲੱਗਦਾ ਨਹੀਂ ਕਿ ਲੜਾਈ ਹੋਰ ਵੱਡੀ ਹੈ ਇਹ ਸਿੰਗਲ ਬੋਰਡ ਦੀ ਸਰ ਕਿਉਂਕਿ 70% ਇਸ ਦਾ ਹੈ ਸਿੰਗਲ ਬੋਰਡ ਸਿੰਗਲ ਹੈ ਉਹ 40% ਤਿੰਨ ਵੋਟਾਂ ਔਰ ਤੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਵੀ ਹੋਈ ਹੈ ਨਾ ਹੁਣ ਕੀ ਹੁਣ ਕੀ ਕੀਤਾ Rajasthan ਤੇ Haryana ਨੇ ਵੋਟ ਪਾ ਕੇ ਕਿਹਦੇ 2-1 ਨਾਲ फैसला करता है, तो है की देशद्रोह का मुकदमा होना चाहिए बीबीएमबी बी के चेयरमैन को करने किसको बोल रहे हैं वो वो आपको बोल रहे हैं नहीं नहीं नहीं।, नहीं नहीं वो तो मंत्री हैं उनको बोलो ना कि सेंटर को कि जिन्होंने जो ऑर्डर देते हैं बिट्टू जी को बोलो की देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज हमारे पे ही मतलब हम पर तो ये संकट मरा गया है एक तरीक तक तो कोई मुद्दा नहीं था ये अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे ऐसे कैसे छोड़ देंगे ਵਾਜਬਾ ਦੀ ਗੱਲ ਨਹੀਂ ਹੋਵੇ ਨੀ ਉਹਦੇ ਵਾਸਤੇ ਕਿਦਾਂ ਆਪਣਾ ਪੱਖ ਇਸ ਸੰਦੇ ਲਈ ਸਟੇਬਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡਾਵਟ ਦਿੱਤਾ ਸੀ ਉਹਨਾਂ ਸਟਰੋਂਗ ਨਹੀਂ ਦਿੱਤਾ ਦੇ ਕਿਹੜਾ ਫਿਰ ਵੀ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡਾਵਟ ਦੀ ਸੰਭਾਲ ਦੇ ਫਿਰਦੇ ਆ ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ ਹੈ ਤਾਂ ਉਹਨਾਂ ਦਾ ਕੀ ਹੈ ਉਹ ਤੋਂ ਵੀ ਦੇਖ ਤਾਂ ਲਿਆ ਵਿਧਾਨ ਸਭਾ 'ਚ ਬਾਈਬਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਨੇ ਠੀਕ ਨਹੀਂ ਹੈਗੇ ਉਹ ਸੂਬੀ ਆਪੀ ਦੇ ਵਿੱਚ ਮਹਾਤਮਾ ਉਹਨੇ ਸੀ ਕਿ 50 ਕੋਟ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਾਲਾਂ ਵਿੱਚ ਕਰਦੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੋਈ ਕਰਦੇ ਆ ਕਿ ਕਾਲੇ ਚ ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ ਬੀਵੀਐਮਬੀ ਅਜੇ ਬੀਵੀਐਮਬੀ ਖਤਮ ਕਰਨ ਬਾਰੇ ਸੋਚਦੇ ਅਜੇ ਉਹ ਤੇ ਕਹਿੰਦਾ ਕਾਲੇ ਬਾਸੇ ਚ ਟਾਹਤੀ ਬੰਨੇ ਜੀ ਮੰਨ ਦਸੋ ਜੀ ਹਰ ਤੀਜੇ ਮਹੀਨੇ ਇਹਨਾਂ ਨੂੰ ਪੈਸੇ ਦੇਣੇ ਹਰ ਥਮਾਈ ਕਿੱਥੇ ਪੈਸੇ ਖਰਚ ਦੇਣੇ ਜੀ ਫਟਾ ਖੋਲ ਦਾਂਗੇ ਜੀ ਫਟਾ ਬੰਦ ਕਰ ਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਵੀਐਮਬੀ ਦਾ ਪੁਨਰਗਠਨ ਹੋਣਾ ਚਾਹੀਦਾ ਕੀ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਤਾਂ ਅੱਜ ਬਤਾ ਦਿਓ ਸੈਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਆ ਤੁਸੀਂ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੇ ਸਰਕਾਰ ਦੇ ਉੱਤੇ ਲਾਰੇ ਦੇ ਕਾਂਗਰਸ ਕਈ ਲੀਡਰ ਲਾਰੇ ਨੇ ਉਹਦੇ ਵਿੱਚ ਕੀ ਵੀ ਤੋਂ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਕਹਿੰਦੇ ਉਹਦੋਂ ਜਦੋਂ ਜੋ ਜਿਸ ਵੇਲੇ ਡੈਮ ਸੇਫਟੀ ਐਕਟ ਪਰਲਮੈਂਟ ਚ ਆਇਆ ਸੀ ਸਰਕਾਰ ਕੀ ਦੀ ਸੀ ਹਾਂਜੀ ਫਿਰ ਉਹਦੋਂ ਕਹਿੰਨ ਬੁਲਾਇਆ ਇਹਨਾਂ ਨੇ ਉਹ ਕਹਿੰਦੇ ਨਹੀਂ ਉਹ ਭਵੰਤਮਨ ਕੱਲਾ ਸੀ ਉੱਥੇ ਉਹ ਵਿਰੋਧ ਕਰ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਐ ਬੁਰਲ ਕਰਦੇ ਆ ਉੱਥੇ ਕੱਲਾ ਭਵਾਂ ਤਮਾਂ ਤੇ ਪਾਈ ਜਾਓ ਕੋਈ ਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਦੀ ਸੀ ਕਾਂਗਰਸ ਦੀ ਸੀ ਕਿਰਪਾ ਕਰਕੇ ਲੋਨ ਦੱਸਦੇ ਕਰੋ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਬਹੁਤ ਬੱਤੀਆਂ ਦੀ ਗੱਲ ਸ਼ੁਕਰੀਆ ਤੁਸੀਂ ਕਿਰਕ ਲੋਕਿੰਦੀ ਗੱਲ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਰੇਕ ਆਊਟ ਹੋਵੇਗਾ पीसी ਨੇ ਆਰਡਰ ਗਾ ਲਿਖ ਦਿੱਤੇ ਨੇ ਕਿ ਰਾਤ ਨੂੰ ਬੱਧੀ ਪਾ ਦੇ। ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ। ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣਗੇ। ਉਹਨੂੰ ਤਾਂ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ। ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਆਂ। ਬਲੈਕਆਊਟ ਹੋ ਰਹੇ ਨੇ। ਕੋਈ ਪਤਾ ਨਹੀਂ ਕਿਹੜੀ ਮੋਬਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ। ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ। ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ 'ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸੇੋਂ ਨਾ ਜਿੱਤਣ ਚਾਹੇ ਉਹ ਵੋਟਾਂ ਵਾਲੇ ਪਾਸੇ ਹੋਣ ਚਾਹੇ ਉਹ ਕਿਸੇ ਪਾਸੇ ਜਦੋਂ ਤੋ ਉਹ ਸਿਝ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ ਸਰ ਘਰੇ ਮੰਤਰੀ ਨਾਲ ਮੀਟਿੰਗ ਹੋਊ ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾ ਮਮਤਾ ਬੈਨਰਜੀ ਸੀਗੇ ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ राजस्थान वाले जमीन चो कानू दमी ले बहुत अच्छा है मैं हम तो मुबारकबाद दिया है और फौज के साथ खड़े गे हम पूरा सरकार नहीं पूरे पंजाबी नब्बे परसेंट कुर्बानियां इस देश को इस तिरंगे को लहराने के लिए हमारी हैं तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात है लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं ठीक है ना इवन हमने अभी उनकी फौज पर नहीं किया आतंकवादियों के टिकाने पर किया तो अगर वो मतलब बाज नहीं आएंगे तो हमारी फौज तैयार है और फौज क्या बढ़ाने के लिए हम तैयार है ਤੇ ਟੱਬਾ ਟਪਰੀਏ ਤੱਕ ਜੋ ਪਾਣੀ ਦੀ ਜੋਰ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ ਉਹਦਾ ਉਹ ਕਿਤੇ ਤੱਕ ਪ੍ਰੋਜੈਕਟ ਉਹ ਮੈਂ ਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਰ ਤੋਂ ਹਜੇ ਫੇਰ ਆਪ ਫੱਟੇ ਚੱਕਣਾ ਆ ਜੰਨੇ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਨੇ ਹੋ ਚੋਰੀਆਂ ਸਾਥੋਂ ਇਹ estrang ਦੀ ਹਰਕਤ ਨੂੰ ਤਾਂ ਕੋਈ برداشت ਨਹੀਂ ਕਰੂਗਾ। ਮਾਂ ਸਾਹਿਬ ਜੀ ਦੇ ਵਿੱਚ ਪਾਣੀ ਆ ਗਿਆ ਹੈ, ਖਾਸ ਤੌਰ ਤੇ ਨਹਿਰਾਂ ਦੇ ਇਧਰਲੇ ਪਾਸੇ। ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਾਂ। ਜੁ ਸਾਹਿਬ ਹੋਣ ਲੱਗ ਗਿਆ ਫਿਰ ਸਾਰਾ ਹੀ ਉਹ। ਸਿਮਪਸ ਤੁਸੀਂ ਵਿਧਾਨ ਸਭਾ ਚ ਕਿਹਾ ਸੀ ਡਰਾਫਟ ਲੈ ਕੇ ਆਓਗੇ ਕਦੋਂ ਤੱਕ? ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲੇ ਹੋ ਜੀ। ਆਹਾ ਤੇ ਉਹ ਜਿਹੜਾ ਬਾਰਡਰ ਵਾਲਾ। ਅਸੀਂ ਕਰ ਲਾਂਗੇ, ਅਸੀਂ ਜੀ ਸਾਹਿਬ ਨੂੰ ਦੱਸਿਆ ਹੋਇਆ ਹੈ। ਬਣਾਵਾਂਗੇ। ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜੇ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਰਟਾਂ ਕੋਟਾਂ 'ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਬਹੁਤ ਬਹੁਤ ਧੰਨਵਾਦ